ਗਰੀਬ ਬੰਦਾ ਇਹਨਾਂ ਦੇ ਪਿੰਡ ਦਾ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੈ ਬੰਦਾ, ਨਾਂ ਕੀ ਉਹਦਾ?
ਜਤਿੰਦਰ ਸਿੰਘ ਹੈਪੀ।
ਜਤਿੰਦਰ ਸਿੰਘ ਹੈਪੀ। ਹਸਪਤਾਲ ਤੋਂ ਪੁਲਿਸ ਦੀ ਉੱਥੇ ਲੱਗੀ ਗਾਰਡ, ਉਹਦੇ ਵਿੱਚੋਂ ਭੱਜ ਗਿਆ ਤੇ 4 ਦਿਨ ਬਾਅਦ ਫੋਟੋ ਕਿਹਦੇ ਕੋਲ ਆਈ? ਕਿਹਦੇ ਨਾਲ ਖੜਾ ਉੱਥੇ? ਕੁਲਦੀਪ ਸਿੰਘ ਧਾਲੀਵਾਲ ਕੋਲ। ਤੁਹਾਨੂੰ ਪਤਾ ਨਹੀਂ ਲੱਗਣਾ ਕੁਲਦੀਪ ਸਿੰਘ ਧਾਲੀਵਾਲ ਕੌਣ ਹੈ, ਉਹ ਟਮਾਟਰ। ਉਹਦੇ ਨਾਲ ਫੋਟੋ ਆਈ ਹੈ ਤੇ ਆਪ ਆਪਣੇ ਪੇਜ ਤੇ ਪਾਈ। ਤੇ ਉਸ ਤੋਂ ਬਾਅਦ ਆ ਜਿਹੜਾ ਗੁਰਦੀਪ ਸਿੰਘ ਰੰਧਾਵਾ ਹੈ, ਇਹਦੀ ਇੱਕ ਚੀਜ਼ ਮੈਂ ਵੇਖ ਲਈ ਹੈ, ਇਹਨੇ ਜਦੋਂ ਬੋਲਣਾ ਨਾ, ਇਹ ਮੈਨੂੰ ਲੱਗਦਾ ਰੰਧਾਵਾ ਸਾਹਿਬ ਦੀ ਵੀਡੀਓ ਬਹੁਤ ਵੇਖਦਾ ਰਿਹਾ, ਇਹਨੇ ਸਾਰੇ ਐਕਸ਼ਨ ਕਾਪੀ ਕਰ ਲਏ। ਸੁਖਜਿੰਦਰ ਸਿੰਘ ਰੰਧਾਵਾ ਬਣਦਾ। ਇਹਨੂੰ ਕਹੋ ਬੜਾ ਸਮਾਂ ਰੰਧਾਵਾ ਸਾਹਿਬ ਨੇ ਪਾਰਟੀ ਲਈ ਕੰਮ ਕੀਤਾ, ਇਹਨਾਂ ਲੋਕਾਂ ਲਈ ਕਿੱਥੇ ਕਿੱਥੇ ਧੱਕੇ ਖਾਧੇ। ਜਦੋਂ ਅਕਾਲੀ ਸਰਕਾਰ ਸੀ ਤੇ ਉਹਨਾਂ ਨੇ ਕਿਹਾ ਸੀ ਅਰੈਸਟ ਕਰਕੇ ਲਿਆਓ, ਤੇ ਆਪ ਪਹੁੰਚ ਗਏ ਸੀ ਤੇ ਨਾਲ ਪੂਰਾ ਹਲਕਾ ਵੀ ਪਹੁੰਚ ਗਿਆ ਸੀ ਕਿ ਪਾਓ ਅਰੈਸਟ ਸਾਡੇ। ਤੇ ਇਹ ਬੰਦੇ ਨੂੰ ਕਹਿ ਦੋ ਕਿ ਕੱਲਾ ਥਾਣੇ ਤੱਕ ਜਾ ਕੇ ਕੁਝ ਕਿਹਾ ਤੇ ਇਹਦੇ ਕੋਲ ਉਹ ਨਾ ਹੋਵੇ। ਤੇ ਇਹਨੂੰ ਛੱਡ ਕੇ ਅਸੀਂ ਮੱਖਣ ਸਿੰਘ ਹੋਰੀ ਨੇ, ਸਰਪੰਚ ਸਾਹਿਬ ਤੇ ਸ਼ਾਹਪੁਰ ਦਾ ਸਾਨੂੰ ਸੀ ਕਿ ਉਹਨਾਂ ਨੂੰ ਬਣਾਉਣਾ, ਇਹ ਤੇ ਸਾਡੇ ਕਦੀ ਅੱਖਾਂ 'ਚ ਵੀ ਨਹੀਂ ਸੀ ਆਇਆ। ਤੇ ਜਿਹੜਾ ਦੂਜਾ ਤੀਜਾ ਬੰਦਾ ਹੁੰਦਾ ਨਾ ਪਾਰਟੀ ਦਾ, ਜਿਹਨੂੰ ਆਪਾਂ ਸਾਰਿਆਂ ਨੂੰ ਪਤਾ ਹੁੰਦਾ ਕਿ ਇਹਨੇ ਵੀ ਭੱਜਣਾ ਹੀ ਭੱਜਣਾ ਤੇ ਇਹਨੂੰ ਕੋਈ ਜ਼ਿੰਮੇਵਾਰੀ ਨਹੀਂ ਦੇਣੀ, ਇਹ ਉਹ ਬੰਦਾ ਸੀ। ਆਮ ਆਦਮੀ ਪਾਰਟੀ ਜਾ ਕੇ ਅੱਜ ਹੁਣ ਸਭ ਤੋਂ ਵੱਡਾ ਲੀਡਰ ਕੀ, ਇਹ ਡਾਕੂ ਬਣਿਆ ਫਿਰਦਾ, ਲੁਟੇਰਾ। ਇਹ ਡਾਕੂ ਵੀ ਨਹੀਂ, ਇਹ ਲੁਟੇਰਾ ਹੈ, ਜਿਹਨੇ ਸਰਕਾਰੀ ਖਜ਼ਾਨੇ ਤੇ ਆਪਣੀ ਅੱਖ ਰੱਖੀ ਹੋਈ ਹੈ ਕਿ ਜਿਹੜਾ ਪੈਸਾ ਆਵੇ ਤੇ ਮੈਂ ਉਹਨੂੰ ਆਪਣੇ ਵੱਲੋਂ ਲਵਾ ਕੇ ਦੇਵਾਂ। ਤੇ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਥਾਣੇ ਆਪਾਂ ਖਾਲੀ ਕਰ ਦਈਦੇ ਆ, 12 ਤੇ ਪਹਿਲਾਂ ਬੰਦੇ ਰਹਿ ਗਏ ਤੁਹਾਡੇ ਥਾਣੇ 'ਚ, ਤੇ ਇੱਕ ਟਾਈਮ ਤੇ 6 ਡਿਊਟੀ ਦਿੰਦੇ ਹੋਣਗੇ ਤੇ ਵਿੱਚ ਹੀ ਮੁਨਸ਼ੀ ਤੇ ਵਿੱਚ ਹੀ ਹੋਮਗਾਰਡ। ਨਾਲ SHO ਸਾਹਿਬ ਜਿਹੜੇ ਥਾਣੇਦਾਰ ਦੇ ਨੇ, ਥਾਣੇ ਦੇ ਨੇ, ਉਹ ਜਾ ਕੇ ਨਾਲ ਡਿਊਟੀ ਦੇਣ, ਜਾਂ ਤੇ ਕਿਸੇ ਮਿਨਿਸਟਰ ਨਾਲ ਹੋਵੇ ਸਟੇਟ ਦੇ ਜਾਂ ਸੈਂਟਰ ਦੇ ਜਾਂ ਮੁੱਖ ਮੰਤਰੀ ਨਾਲ। ਇਹ ਨਵਾਂ ਕੰਮ ਚੱਲ ਪਿਆ, ਆਮ ਲੋਕਾਂ ਨਾਲ SHO ਸਾਹਿਬ ਵੀ ਜਾਂਦੇ ਨੇ ਨਾਲ ਡਿਊਟੀ ਤੇ। ਉਹ ਇਹਨਾਂ ਨੂੰ ਪਹਿਲਾਂ, SHO ਸਾਹਿਬ ਤੁਹਾਨੂੰ ਬੇਨਤੀ ਹੈ, ਇਹਨਾਂ ਨੂੰ ਜਿਤਾ ਦਿਓ ਪਹਿਲਾਂ, ਇਹ ਜਿੱਤਣਗੇ ਤੇ ਨਾਲ ਜਿੰਨਾ ਮਰਜ਼ੀ ਫਿਰੀ ਜਾਇਓ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜ਼ੋਰ ਪੂਰਾ ਲਾਇਓ, ਕਿਉਂਕਿ ਆਹ ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਖੜੇ ਨੇ ਜਿਹੜੇ ਰੰਧਾਵਾ ਸਾਹਿਬ ਨੇ ਇਹਨਾਂ ਕੋਲੋਂ ਆਪਣੇ ਟਾਈਮ ਤੇ ਇੱਕ ਪੈਸਾ ਨਹੀਂ ਲਿਆ। ਤੁਹਾਡੀ ਸਰਕਾਰ ਹੈ।